ਸਾਡੇ ਕੋਲ ਜੇ ਕੋਈ ਗਾਹਕ ਵੀ ਆ ਜਾਂਦਾ ਨਾ, ਉਹਨੂੰ ਇੱਕ ਸੈਕਿੰਡ ਵੀ ਇੱਥੇ ਖੜੇ ਨਹੀਂ ਹੋਣ ਦਿੰਦੇ। ਜਦ ਨੂੰ ਦੁਕਾਨਦਾਰ ਗਾਹਕ ਵਿਚਾਰਾ ਅੰਦਰ ਵੜਦਾ ਤੇ ਬਾਹਰੋਂ ਸਟਿੱਕਰ ਲਾ ਕੇ ਉਹ ਬੰਦੇ ਦਾ ਉਹਦਾ ਚਲਾਨ ਕਰ ਦਿੰਦੇ।
ਹਾਂਜੀ ਮਿੰਟੂ ਜੀ।
ਜਿਹੜੀ ਇਹ ਸਾਡੀ ਅੱਗੇ ਰਿਕੁਐਸਟ ਪਹੁੰਚਾਓ ਕਿ ਲੋਕ ਬਹੁਤ ਜ਼ਿਆਦਾ ਦੁਖੀ ਨੇ, ਲੇਕਿਨ ਉਹਨਾਂ ਦਾ ਅੱਗੋਂ ਜਵਾਬ ਹੁੰਦਾ ਜੀ ਸਾਨੂੰ ਉੱਪਰੋਂ ਪ੍ਰੈਸ਼ਰ ਹੈ, ਅਸੀਂ ਕੀ ਕਰੀਏ।
ਜਲੰਧਰ ਵੈਸਟ ਦੇ ਦੁਕਾਨਦਾਰਾਂ ਨੇ ਟ੍ਰੈਫਿਕ ਪੁਲਿਸ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਜਿਵੇਂ ਹੀ ਦੁਕਾਨ ਦੇ ਬਾਹਰ ਉਹਨਾਂ ਦੇ ਗ੍ਰਾਹਕ ਆਉਂਦੇ ਨੇ ਅਤੇ ਕੋਈ ਵੀ ਗੱਡੀ ਪਾਰਕ ਕਰਦੇ ਨੇ ਜਾਂ ਐਕਟਿਵਾ ਪਾਰਕ ਕਰਦੇ ਨੇ, ਤਾਂ ਉਹਨਾਂ ਦਾ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਸਟਿੱਕਰ ਲਗਾ ਦਿੰਦੇ ਨੇ ਅਤੇ ਚਲਾਨ ਕਰ ਦਿੰਦੇ ਨੇ। ਕਿਹਾ ਕਿ ਉਹ ਕਾਫੀ ਪਰੇਸ਼ਾਨ ਨੇ ਅਤੇ ਆਪਣੀ ਦੁਕਾਨਦਾਰੀ ਨਾ ਕਰਨ ਨੂੰ ਮਜਬੂਰ ਹੋ ਰਹੇ ਨੇ। ਇਸ ਤੋਂ ਇਲਾਵਾ ਮੌਕੇ ਤੇ ਇਸ ਮਾਹੌਲ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਹਲਕਾ ਵੈਸਟ ਤੋਂ ਵਿਧਾਇਕ ਪਹੁੰਚੇ, ਜਿੱਥੇ ਉਹਨਾਂ ਕਿਹਾ ਕਿ ਜਿਸ ਤੇ ਸਖਤੀ ਕਰਨੀ ਹੈ ਉਸ ਤੇ ਕੀਤੀ ਜਾਵੇਗੀ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਆਪਣੇ ਘਰਾਂ ਦੇ ਬਾਹਰ ਗੱਡੀ ਨਾ ਲਗਾਉਣ ਤਾਂ ਹੋਰ ਕਿੱਥੇ ਲਗਾਉਣ। ਇੱਥੇ ਹੀ ਨਹੀਂ, ਉਧਰ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਇਹ ਪੁਲਿਸ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਕਿਹਾ ਕਿ ਟ੍ਰੈਫਿਕ ਤੇ ਕਾਬੂ ਪਾਉਣ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜੋ ਪੂਰੇ ਸ਼ਹਿਰ ਵਿੱਚ ਹੀ ਸਖਤੀ ਕੀਤੀ ਗਈ ਹੈ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਆਸ਼ੂ ਹੈ ਜੀ।
ਅੱਛਾ, ਕੀ ਮਾਮਲਾ ਕੀ ਸਰ, ਇਹ ਧਰਨਾ ਲਗਾਉਣਾ ਪੈ ਗਿਆ ਤੁਹਾਨੂੰ ਜੀ?
ਮਾਮਲਾ ਇਹ ਹੈ ਜੀ, ਅੱਜ ਇੱਕ ਮਹੀਨਾ ਹੋ ਗਿਆ ਸਾਡੀਆਂ ਦੁਕਾਨਾਂ ਦੇ ਮੂਹਰੇ ਸਾਡੀਆਂ ਆਪਣੀਆਂ ਗੱਡੀਆਂ ਹੀ ਜਾਂ ਕੋਈ ਸਾਡੇ ਕੋਲ ਜੇ ਕੋਈ ਗਾਹਕ ਵੀ ਆ ਜਾਂਦਾ ਨਾ, ਉਹਨੂੰ ਇੱਕ ਸੈਕਿੰਡ ਵੀ ਇੱਥੇ ਖੜੇ ਨਹੀਂ ਹੋਣ ਦਿੰਦੇ। ਜਦ ਨੂੰ ਦੁਕਾਨਦਾਰ ਗਾਹਕ ਵਿਚਾਰਾ ਅੰਦਰ ਵੜਦਾ ਤੇ ਬਾਹਰੋਂ ਸਟਿੱਕਰ ਲਾ ਕੇ ਉਹ ਬੰਦੇ ਦਾ ਉਹਦਾ ਚਲਾਨ ਕਰ ਦਿੰਦੇ ਆ। ਉਹਦੇ ਤੋਂ ਬਾਅਦ ਉਲਟੇ ਸਾਨੂੰ ਪ੍ਰੈਸ਼ਰਾਈਜ਼ ਕਰਦੇ ਆ ਵੀ ਤੁਸੀਂ ਆਪਣੇ ਵੀ ਸਕੂਟਰ ਮੋਟਰਸਾਈਕਲ ਵੀ ਇੱਥੋਂ ਚੱਕੋ। ਜੇ ਕੋਈ ਸਾਡੇ ਕੋਲ ਕੋਈ ਬੰਦਾ ਮਾਲ ਛੱਡਣ ਆਂਦਾ ਦੁਕਾਨ ਦੇ ਉੱਤੇ, ਆਫਟਰ ਆਲ 10-15 ਮਿੰਟ ਤਾਂ ਲੱਗਦੇ ਹੀ ਆ ਨਾ ਕਿਸੇ ਨਾ ਕਿਸੇ ਨੂੰ। ਇਹ ਕਹਿੰਦੇ ਜੀ ਅਸੀਂ ਇੱਕ ਸੈਕਿੰਡ ਹੀ ਨਹੀਂ ਖੜੇ ਹੋਣ ਦੇਣਾ, ਜੋ ਮਰਜ਼ੀ ਹੋ ਜਾਵੇ।
ਤੇ ਗੱਡੀਆਂ
ਗਾਹਕ ਸਾਡੇ ਕੋਲ ਆਣਾ ਹੀ ਖਤਮ ਹੋ ਗਿਆ ਜੇ। ਉਹ ਕਹਿੰਦਾ ਤੁਹਾਡੇ ਸੜਕ ਦੇ ਉੱਤੇ ਤੁਹਾਡੇ ਕੋਲ ਕੀ ਕਰਨ ਆਈਏ, ਚਲਾਨ ਥੋੜੀ ਕਰਾਉਣ ਆਣਾ।
ਨਹੀਂ, ਜਿਹੜੇ ਚਲਾਨ ਹੁੰਦੇ ਤੁਹਾਡੇ ਗੱਡੀਆਂ ਤੇ ਹੁੰਦੇ ਜਾਂ ਕਸਟਮਰ ਦੇ ਵੀ ਹੁੰਦੇ ਚਲਾਨ?
ਦੋਨਾਂ ਦੇ, ਕਸਟਮਰ ਦੇ ਹੀ ਹੋਣ ਡੇ ਜ਼ਿਆਦੇ ਜੀ, ਕਸਟਮਰ ਦੇ ਹੀ ਹੋਣ ਡੇ।
ਤੇ ਕਿੰਨੇ ਟਾਈਮ ਤੋਂ ਸਮੱਸਿਆ ਆ ਰਹੀ ਹੈ?
ਆ ਇੱਕ ਮਹੀਨਾ ਹੋ ਗਿਆ ਜੀ, ਮਹੀਨਾ ਡੇਢ ਤੋਂ ਉੱਤੇ ਹੋ ਗਿਆ।
ਇਸ ਸੰਬੰਧੀ ਤੁਸੀਂ ਕਿਸੇ ਨਾਲ ਗੱਲ ਕੀਤੀ ਉੱਚ ਅਧਿਕਾਰੀਆਂ ਦੇ ਨਾਲ?
ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ, ਅਸੀਂ ਤਾਂ ਹੀ ਹਾਰ ਕੇ ਤਾਂ ਅਸੀਂ ਧਰਨਾ ਲਾਇਆ।
ਸਭ ਨੂੰ ਪਤਾ ਹੀ ਹੈ ਸਰ, ਤੰਗ ਕਰਦੇ ਪਏ ਆ।
ਨਹੀਂ, ਮਹੀਨੇ 'ਚ ਤੁਹਾਨੂੰ ਜਿਹੜੀ ਪ੍ਰੋਬਲਮ ਆ ਰਹੀ, ਕਦੀ ਅਧਿਕਾਰੀ ਨਾਲ ਕਿਸੇ ਵੱਡੇ ਨਾਲ ਕਿਸੇ ਗੱਲ ਕੀਤੀ ਤੁਸੀਂ ਅੱਗੇ?
ਜਾਂ ਕੋਈ ਐਮਐਲਏ ਨਾਲ ਜਾਂ ਐਮਪੀ ਨਾਲ ਜਾਂ
ਐਮਐਲਏ ਸਾਹਿਬ ਨਾਲ ਕੀਤੀ ਸੀ ਗੱਲ, ਐਮਐਲਏ ਸਾਹਿਬ ਆ ਰਹੇ 5-7 ਮਿੰਟ ਦੇ ਵਿੱਚ ਵਿੱਚ।
ਓਕੇ ਜੀ, ਪਹਿਲਾਂ ਉਹਨਾਂ ਦੀ ਨੌਲੇਜ 'ਚ ਹੈਗਾ ਮਾਮਲਾ ਸਰ?
ਹਾਂਜੀ, ਉਹਨਾਂ ਦੀ ਨੌਲੇਜ ਆਲਰੇਡੀ, ਐਮਪੀ ਸਾਹਿਬ ਦੀ ਨੌਲੇਜ ਵੀ ਹੈਗਾ ਆਲਰੇਡੀ।
ਫਿਰ ਵੀ ਨਹੀਂ- ਫਿਰ ਵੀ ਕੋਈ ਇਦਾਂ ਦਾ ਨਹੀਂ?
ਨਾ, ਨਾ, ਨਾ,
ਫਿਰ ਵੀ ਚਲਾਨ ਤੇ ਚਲਾਨ ਹੋ ਰਿਹਾ।
ਨਹੀਂ, ਹੁਣ ਜੇ ਐਸਐਚਓ ਸਾਹਿਬ ਆਏ, ਕੀ ਕਹਿੰਦੇ ਉਹਨਾਂ ਨੂੰ ਕੀ ਕਿਹਾ ਗਿਆ?
ਕਿਸੇ ਨੇ ਐਸਐਚਓ ਸਾਹਿਬ ਨੇ ਕੀਤੀ ਇਹ ਗੱਲ, ਕਹਿੰਦੇ ਅਸੀਂ ਮੈਂ ਹਾਇਰ ਅਥਾਰਟੀ ਨਾਲ ਗੱਲ ਕਰ ਲੈਣਾ। ਤੇ ਜਦ ਨੂੰ ਮੈਨੂੰ ਐਮਐਲਏ ਸਾਹਿਬ ਦਾ ਮੈਸੇਜ ਆ ਗਿਆ, ਕਹਿੰਦੇ ਅਸੀਂ ਆਪ ਹੀ ਆ ਰਹੇ ਹਾਂ। ਐਮਐਲਏ ਸਾਹਿਬ ਆ ਰਹੇ, ਫਿਰ ਦੇਖ ਲੈਣੇ ਕੀ ਗੱਲ ਬਣਦੀ।
ਇਹ ਜਿਹੜਾ
ਤੁਸੀਂ ਜਿਹੜੀ ਇਹ ਸਾਡੀ ਅੱਗੇ ਰਿਕੁਐਸਟ ਪਹੁੰਚਾਓ ਕਿ ਲੋਕ ਬਹੁਤ ਜ਼ਿਆਦਾ ਦੁਖੀ ਨੇ, ਲੇਕਿਨ ਉਹਨਾਂ ਦਾ ਅੱਗੋਂ ਜਵਾਬ ਹੁੰਦਾ ਜੀ ਸਾਨੂੰ ਉੱਪਰੋਂ ਪ੍ਰੈਸ਼ਰ ਹੈ, ਅਸੀਂ ਕੀ ਕਰੀਏ।
ਹਾਂਜੀ ਮਿੰਟੂ ਜੀ।
ਮੇਰਾ ਕੰਮ ਹੈ ਸਿਰਫ ਚਲਾਨ ਕਰਨਾ, ਮੈਂ ਚਲਾਨ ਕਰਕੇ ਚਲੇ ਜਾਣਾ, ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ। ਤੁਸੀਂ ਆਪਣਾ ਸਕੂਟਰ ਕਿੱਥੇ ਲੈਣਾ, ਤੁਸੀਂ ਆਪਣੀ ਗੱਡੀ ਕਿੱਥੇ ਲਗਾਣੀ, ਤੁਸੀਂ ਦੇਖਣਾ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਭਾਈ ਸਾਨੂੰ ਪਾਰਕਿੰਗ ਦੀ ਪਲੇਸ ਦੇ ਦਿਓ, ਕਹਿੰਦੇ ਅਸੀਂ ਥੋੜੀ ਪਾਰਕਿੰਗ ਲਿਆਣੀ ਹੈ, ਇਹ ਤੁਸੀਂ ਦੇਖੋ। ਤੇ ਜੇ ਪਾਰਕਿੰਗ ਹੈ ਤੁਸੀਂ ਸ਼ਹਿਰ ਦੀ ਦੇਖੋ ਅਵੈਧ ਪਾਰਕਿੰਗ, ਸ਼ਹਿਰ ਦੇ ਵਿੱਚ ਜਲੰਧਰ ਸ਼ਹਿਰ 'ਚ 500 ਕੰਪਲੈਕਸ ਹੈ ਘੱਟੋ ਘੱਟ, ਸਾਰਿਆਂ ਦੀ ਅਵੈਧ ਪਾਰਕਿੰਗ ਹੈ, ਕਾਰਪੋਰੇਸ਼ਨ ਸੁੱਤੀ ਪਈ ਹੈ।
ਜਿੰਨੇ ਹਸਪੀਟਲ ਆ ਸਾਰੇ ਦੇ ਅਵੈਧ। ਉੱਥੇ ਤੁਸੀਂ ਦੇਖੋ, ਇਹਨਾਂ ਨੇ ਕਿਸੇ ਨੇ ਕੰਟੀਨ ਬਣਾਈ, ਕਿਸੇ ਨੇ ਕੁਛ ਬਣਾਈ, ਉੱਥੇ ਕੋਈ ਪਾਰਕਿੰਗ ਨਹੀਂ ਹੈ। ਜਿਹੜੇ ਅਸੀਂ ਲੋਕ ਆਪਣੀਆਂ ਦੁਕਾਨਾਂ ਮਿਹਨਤ ਕਰਕੇ ਦੁਕਾਨਦਾਰੀ ਕਰਦੇ ਆ, ਉਹਨਾਂ ਨੂੰ ਕਹਿੰਦੇ ਤੁਸੀਂ ਯਾਰ ਤੁਸੀਂ ਰੋਂਗ ਪਾਰਕਿੰਗ ਕਰ ਰਹੇ ਹੋ।
ਸਾਈਕਲ ਤੱਕ।
What is this ਯਾਰ? ਅਸੀਂ ਮਤਲਬ ਸਹੀ ਕੰਮ ਕਰ ਰਹੇ ਆ, ਅਸੀਂ ਜੈਨੂਇਨ ਕੰਮ ਕਰ ਰਹੇ ਆ, ਇਹਦਾ ਮਤਲਬ ਅਸੀਂ ਗਲਤ ਹੈਗੇ ਆ?
ਮਿੰਟੂ ਜੀ,
ਆਏ ਦਿਨ ਸ਼ਹਿਰ ਦੇ ਵਿੱਚ ਕਤਲ ਹੋ ਰਿਹਾ, ਆਏ ਦਿਨ ਸ਼ਹਿਰ ਦੇ ਵਿੱਚ ਜੂਏ ਦੇ ਰੇਡ ਹੋ ਰਹੀ ਹੈ, ਆਏ ਦਿਨ 2 ਨੰਬਰ ਦੇ ਕੰਮ ਹੋ ਰਹੇ ਨੇ, ਲੇਕਿਨ ਕੋਈ ਉੱਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਕਾਰਵਾਈ ਕਿੱਥੇ ਕੀਤੀ ਜਾ ਰਹੀ ਹੈ? ਜਿਹੜੇ ਦੁਕਾਨਦਾਰ ਆਪਣੇ ਘਰਾਂ ਦੇ ਬਾਹਰ, ਆਪਣੀਆਂ ਦੁਕਾਨਾਂ ਦੇ ਬਾਹਰ ਛੋਟੇ ਛੋਟੇ ਸਕੂਟਰ ਮੋਟਰਸਾਈਕਲਾਂ ਦੇ, ਉਹਨਾਂ ਨੂੰ ਕਹਿੰਦੇ ਆ ਲਓ ਫੜੋ ਚਲਾਨ, ਤੁਹਾਨੂੰ ਨਵੇਂ ਸਾਲ ਦਾ ਗਿਫਟ ਦੇ ਰਹੇ ਆਪਾਂ।
ਇੱਕ ਸਵਾਲ ਹੈ, ਜਿੱਦਾਂ ਵੈਸਟ ਹਲਕੇ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ, ਠੱਗੀਆਂ ਸ਼ਰੇਆਮ ਹੋ ਰਹੀਆਂ, ਹਾਲੇ ਉਹ ਬੰਦੇ ਫੜੇ ਨਹੀਂ ਜਾ ਰਹੇ, ਚਲਾਨ ਤੇ ਜ਼ੋਰ ਦਿੱਤਾ, ਉਹਦੇ ਬਾਰੇ ਤੁਹਾਡਾ ਕੀ?
ਭਾਜੀ, ਇਹ ਜਿਹੜਾ ਸੀਪੀ ਸਾਹਿਬ ਕੰਮ ਕਰ ਰਹੇ, ਮੈਂ ਬਹੁਤ ਸ਼ਲਾਘਾ ਕਰਦਾ। ਸਾਡੇ ਸਤਿਕਾਰਯੋਗ ਜਿੰਨੇ ਵੀ ਅਫਸਰ ਸਾਹਿਬਾਨ ਨੇ, ਮੈਂ ਸਾਰਿਆਂ ਨੂੰ ਉਹਨਾਂ ਦੀ ਸ਼ਲਾਘਾ ਕਰਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ, ਲੇਕਿਨ ਯਾਰ ਤੁਸੀਂ ਦੁਕਾਨਦਾਰਾਂ ਦੇ ਨਾਲ ਧੱਕਾ ਨਾ ਕਰੋ। ਇੱਕ ਮਹੀਨੇ ਤੋਂ ਦੁਕਾਨਦਾਰ ਧੱਕਾ ਸਹਿ ਰਹੇ ਨੇ। ਅੱਜ ਵੀ ਸ਼੍ਰੀ ਗੁਰੂ ਰਵਿਦਾਸ ਚੌਂਕ ਤੋਂ ਜਦੋਂ ਗੱਡੀਆਂ ਚੱਲੀਆਂ, ਇੱਥੇ ਦੋ ਗੱਡੀਆਂ ਦੇ ਚਲਾਨ ਹੁੰਦੇ ਨੇ, ਸਾਰੀ ਮਾਰਕੀਟ ਖੌਫ ਚ ਆ ਜਾਂਦੀ ਹੈ। ਅੱਜ ਟੋਟਲੀ ਮਾਰਕੀਟ ਇਸ ਤਰ੍ਹਾਂ ਲੱਗ ਰਿਹਾ ਜਿਸੇ ਮਾਰਕੀਟ ਦੇ ਵਿੱਚ ਗਾਹਕ ਹੈ ਹੀ ਨਹੀਂਗਾ। ਵੈਸੇ ਹੀ ਕੰਮ ਨਹੀਂ ਹੈਗੇ ਦੁਕਾਨਦਾਰਾਂ ਦੇ, ਤੁਸੀਂ ਹੋਰ ਉਹਨਾਂ ਨੂੰ ਆਵਾਜ਼ਾਰ ਕਰ ਰਹੇ ਹੋ ਯਾਰ।
ਮਿੰਟੂ ਜੀ, ਅੱਜ ਇੱਕ ਮਾਮਲਾ ਜਲੰਧਰ ਵੈਸਟ ਘਾਹ ਮੰਡੀ ਦੇ ਨਜ਼ਦੀਕ ਇੱਕ ਦੁਕਾਨ, ਦੁੱਧ ਦੀ ਦੁਕਾਨ ਤੇ ਸਵੇਰੇ ਦਿਨ ਦੇ ਟਾਈਮ ਤੇ ਹੀ, ਮਤਲਬ ਕਿ ਉਹਦੇ ਦਾਤ ਵੀ ਮਾਰਿਆ ਤੇ ਲੁੱਟ ਵੀ ਕਰਕੇ ਗਏ। ਕੀ ਕਹਿਣਾ ਉਸ ਬਾਰੇ ਤੁਹਾਡੇ ਬਾਰੇ?
ਭਾਜੀ, ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ, ਸੀਪੀ ਸਾਹਿਬ, ਤੁਸੀਂ ਜਿਹੜੀ ਗਸ਼ਤ ਵਧਾਣੀ ਨਾ, ਉਹ ਸਿਵਲ ਡਰੈਸ 'ਚ ਵਧਾਓ। ਜਦੋਂ ਸਾਡੇ ਮੁਲਾਜ਼ਮ ਮੋਟਰਸਾਈਕਲ ਤੇ ਜਾਂ ਗੱਡੀਆਂ ਜਾਂਦੇ ਨਾ, ਤੇ ਜਿਹੜੇ ਠੱਗ ਹੁੰਦੇ ਨੇ, ਚੋਰ ਹੁੰਦੇ ਨੇ, ਦੋ ਨੰਬਰ ਦੇ ਕਾਰੋਬਾਰ ਕਰਨ ਵਾਲੇ ਹੁੰਦੇ ਨੇ, ਉਹ ਇੱਧਰ ਉੱਧਰ ਹੋਏ ਨੇ। ਮੈਂ ਐਸਐਚਓ ਸਾਹਿਬ ਨੂੰ ਵੀ ਬੇਨਤੀ ਕਰਦਾ, ਐਸਐਚਓ ਥਿੰਦ ਜੀ, ਤੁਸੀਂ ਜਿਹੜੀ ਆਪਣੀ ਗਸ਼ਤ ਵਧਾਣੀ ਹੈ ਨਾ, ਉਹ ਤੁਸੀਂ ਸਿਵਲ ਡਰੈਸ ਦੇ ਵਿੱਚ ਆਪਣੀ ਗਸ਼ਤ ਵਧਾਓ ਤਾਂ ਕਿ ਤੁਹਾਡੀ ਡਰੈਸ ਨੂੰ ਦੇਖ ਕੇ ਕੋਈ ਖੱਬੇ ਸੱਜੇ ਨਾ ਹੋਵੇ। ਤੁਸੀਂ ਢਾਣੀਆਂ ਦੇ ਵਿੱਚ ਆਪਣੇ ਬੰਦੇ ਭੇਜੋ ਕਿ ਜਿਹੜੇ ਉਹ ਆਪਣਾ ਉਸ ਟਾਈਮ ਮੌਕਾ ਤਿਆਰ ਕਰਦੇ ਨੇ, ਅਸੀਂ ਫਲਾਣੀ ਜਗ੍ਹਾ ਹੁਣ ਜਾਣਾ ਹੈ, ਅਸੀਂ ਫਲਾਣੀ ਜਗ੍ਹਾ ਕੰਮ ਕਰਨਾ ਹੈ। ਤੁਸੀਂ ਉੱਥੋਂ ਜਾ ਕੇ ਬੰਦੇ ਚੱਕੋ ਔਰ ਅਸੀਂ ਤੁਹਾਨੂੰ ਸਲੂਟ ਕਰਾਂਗੇ ਇਸ ਕੰਮ ਨੂੰ ਜੋ ਤੁਸੀਂ ਇਸ ਤਰ੍ਹਾਂ ਦੀ ਤਰਕੀਬ ਬਣਾਓਗੇ, ਕਿਉਂਕਿ ਜਦੋਂ ਪੁਲਿਸ ਦਾ ਹੂਟਰ ਵੱਜਦਾ, ਸਾਇਰਨ ਵੱਜਦਾ, ਤੇ ਲੋਕੀ ਆਪੋ ਆਪਣੀ ਸਾਰੇ ਟਿਕਾਣੇ ਤੇ ਹੋ ਜਾਂਦੇ ਨੇ।
ਹੁਣ ਤੁਹਾਡੀ ਮੰਗ ਕੀ ਭਾਜੀ? ਮਿੰਟੂ ਜੀ, ਆਪਣੀ ਮੰਗ ਕੀ ਹੁਣ ਤੁਹਾਡੀ ਮੰਗ ਕੀ ਫਸਲ
ਮੰਗ ਸਾਡੀ ਇਹੀ ਹੈ ਕਿ ਸਾਨੂੰ ਆਸ਼ਵਾਸਨ ਦਿੱਤਾ ਜਾਵੇ, ਜਿਹੜੀ ਸਾਡੀ ਇਹ ਰੋਜ਼ ਚਲਾਨ ਹੋ ਰਹੇ ਨੇ ਡੇ ਬਾਈ ਡੇ, ਇਹ ਸਾਡੇ ਚਲਾਨ ਬੰਦ ਹੋਣ ਤੇ ਸਾਡੇ ਕੋਈ ਨਹੀਂ ਹੈ।
ਕਿ ਸਾਡੀ ਦੁਕਾਨ ਤੇ ਗਾਹਕ ਜਿਹੜਾ ਆਉਂਦਾ ਪਿਆ ਉਹਨੂੰ ਖੜੇ ਨਹੀਂ ਹੋਣ ਦਿੰਦੇ ਪਏ।
ਸਾਡੇ ਗਾਹਕ ਬੰਦ ਹੋ ਗਏ ਨੇ, ਅਸੀਂ ਕੀ ਲੈਣਾ ਦੇਣਾ? ਅਸੀਂ ਤਾਂ ਸਿਰਫ ਆਪਣਾ ਕੰਮ ਕਰਨਾ, ਹੋਰ ਕੁਛ ਨਹੀਂ ਜੀ।
ਠੀਕ ਹੈ ਜੀ।
ਜੇ ਤੁਸੀਂ ਸਾਨੂੰ ਰੋਟੀ ਖਾਣ ਦਿੰਦੇ ਆ ਠੀਕ ਹੈ, ਨਹੀਂ ਤਾਂ ਕੱਲ ਸਵੇਰੇ 11 ਵਜੇ ਦਾ ਟਾਈਮ ਰੱਖਦੇ ਆ, ਸੀਪੀ ਸਾਹਿਬ ਨੂੰ ਆਪਣੀ ਆਪਣੀ ਦੁਕਾਨ ਦੀਆਂ, ਆਪਣੀ ਆਪਣੀ ਗਡਾਊਨ ਦੀਆਂ ਚਾਬੀਆਂ ਦੇ ਆਨੇ ਜਾ ਕੇ ਕਿ ਸੀਪੀ ਸਾਹਿਬ ਵੱਲੋਂ ਫੜੋ ਜੀ ਚਾਬੀਆਂ।
ਅੱਜ ਨਹੀਂ ਕੱਟਿਆ, ਕੱਲ ਸ਼ਾਮੀ ਕੱਟਿਆ ਮੁੰਡਾ ਮੇਰੇ ਕੋਲ।
ਕਿਹਦਾ ਕੱਟਿਆ ਜੀ?
ਉਹ ਮੁੰਡਾ
ਕਾਲੇ
ਮੇਰਾ
ਉਹ ਆਂਡੇ ਵਾਲਾ ਮੁੰਡੇ
ਆ ਕਿੱਥੇ?
ਰਿਸ਼ਤੇਦਾਰ ਮਿਲਣ ਆਇਆ, ਸਾਹਮਣੇ ਗੱਡੀ ਖੜੀ ਕੀਤੀ, ਉਹਦਾ ਚਲਾਨ ਕਰਤਾ,
ਅੱਛਾ,
ਆ ਇਹਦੀ ਗੱਡੀ ਮਸੀ ਬਚਾਈ ਹੈ।
500 ਰੁਪਇਆ ਜੁਰਮਾਨਾ ਕਰਤਾ। ਆਹ ਮੇਰਾ ਘਰ ਹੈਗਾ ਜੀ ਸਾਹਮਣੇ, ਆ ਮੇਰੇ ਘਰ ਦੇ ਬਾਹਰ ਦੀ ਗੱਡੀ ਖੜੀ।
ਟ੍ਰੈਫਿਕ ਵਾਲਾ ਕਿੱਥੇ ਹੈ? ਟ੍ਰੈਫਿਕ ਬੁਲਾਓ ਜੀ। ਔਰ ਭਾਜੀ 20 ਵਾਰ ਬੇਨਤੀ ਕੀਤੀ ਭਾਜੀ ਨਾ।
ਭਾਜੀ, ਇਹਦੀ ਗੱਡੀ ਮਸੀ ਬਚਾਈ ਕੱਲ ਮਸੀ।
ਮਸੀ ਬਚਾਈ, ਇੱਕ ਸੈਕਿੰਡ ਲੱਗਾ।
10 ਮਿੰਟ ਦੇ ਅੰਦਰ ਆਂਦੇ ਤਾਂ ਚਲਾਨ ਕਰ ਦਿੰਦੇ।
ਟ੍ਰੈਫਿਕ ਵਾਲਿਆਂ ਨੂੰ 20 ਵਾਰ ਬੇਨਤੀ ਕੀਤੀ ਕਿ ਭਾਜੀ ਨਾ ਸਾਨੂੰ ਦੁਖੀ ਕਰੋ, ਅਸੀਂ ਦੁਕਾਨਦਾਰ ਅੱਗੇ ਬਹੁਤ ਦੁਖੀ ਆ।
ਜਿਹੜੇ ਕਸਟਮਰ ਆਉਂਦੇ ਉਹਨਾਂ ਨੂੰ ਤਾਂ ਖੜੀਆਂ ਕਰਨ ਦੇਣ।
ਸਾਨੂੰ ਇਹ ਦੱਸ ਦੇਣ ਗੱਡੀ ਖੜੀ ਕਿੱਥੇ ਕਰਨੀ ਭਾਜੀ, ਸਾਨੂੰ ਇਹ ਦੱਸ ਦੇਣ ਗੱਡੀ ਖੜੀ ਕਿੱਥੇ ਕਰਨੀ ਹੈ।
ਟ੍ਰੈਫਿਕ ਵਾਲੇ, ਕਿਉਂਕਿ ਇਹ ਹੈਗੇ ਥਾਣੇ ਦੇ, ਇਹਨਾਂ ਨੂੰ ਨਹੀਂ ਐਕਚੁਅਲੀ ਇਹਨਾਂ ਦਾ ਧਿਆਨ 'ਚ ਮੈਂ ਰੱਖਿਆ ਹੋਇਆ ਹੈ। ਇਹ ਸਾਰਾ ਮੇਰੀ ਟ੍ਰੈਫਿਕ ਵਾਲੇ ਕਿੱਥੇ ਆਪਣੇ ਕੋਈ ਹੈਗਾ ਤਾਂ ਉਹਨਾਂ ਦੇ
ਮਿਸ ਵੀ ਨਾ ਕਰਦੇ ਜੇ ਆ ਕੇ ਬੋਲਦੇ। ਭਾਜੀ, ਮੈਂ ਤੁਹਾਨੂੰ ਦੱਸਾਂ, ਇਹ ਸਾਹਮਣੇ ਗਵਾਹ ਹੈਗਾ, ਕੱਲ ਇਹਨਾਂ ਕਿੱਦਾਂ ਬਦਤਮੀਜ਼ੀ ਨਾਲ ਬੋਲੇ ਵੀ ਇੱਥੋਂ ਚੱਕ ਲਾ।
ਕੌਣ ਹੈ ਟ੍ਰੈਫਿਕ 'ਚ, ਕੌਣ ਹੈਗਾ?
ਸਾਨੂੰ ਨਹੀਂ ਪਤਾ ਜੀ, ਤੁਸੀਂ ਉੱਪਰ ਜਾ ਕੇ ਗੱਲ ਕਰੋ ਜਿਹਦੇ ਨਾਲ ਕਰਨੀ ਹੈ, ਸਾਨੂੰ ਕੁਛ ਨਹੀਂ ਪਤਾ ਜੀ।
ਮੈਂ ਆਪਣੇ 2 ਫੁੱਟ ਮੋਰ ਥੜੀ ਆ ਨਾ।
ਤੁਹਾਡੇ ਨਾਲ ਹੈਗੇ ਇਹ, ਤੁਹਾਡੇ ਨਾਲ ਹੈ ਸਾਰੇ, ਤੁਹਾਡੇ ਸਾਥ
ਨਾਲ ਐਸਐਚਓ ਸਾਹਿਬ ਨੇ ਬੜਾ ਕੋਆਪਰੇਟ ਕੀਤਾ।
ਆ ਭਾਜੀ ਨਾਲ ਸੀ, ਡਿਊਟੀ ਅਫਸਰ ਹੁੰਦੇ ਸੀਗੇ ਭਾਜੀ।
ਸ਼੍ਰੀਮਾਨ ਜੀ, ਇੱਕ ਰਿਕੁਐਸਟ ਹੈਗੀ ਹੈ, ਜਿਹੜੇ ਇਹ ਦੁਕਾਨਦਾਰ, ਇਹ ਬਸਤੀਆਂ ਦੇ ਏਰੀਆ, ਐਕਚੁਅਲੀ ਇੱਥੇ ਕੋਈ ਟ੍ਰੈਫਿਕ ਜਾਮ ਦਾ ਕੋਈ ਸਿਸਟਮ ਨਹੀਂ ਹੈਗਾ। ਜਿਹੜੇ ਦੁਕਾਨਦਾਰ ਉਹਦੇ ਰਾਹ ਦਈਏ ਬਾ ਗੱਡੀ ਸਕੂਟਰ ਮੋਟਰਸਾਈਕਲ ਦੀ, ਜੋ ਉਹਨੂੰ ਉਹ ਕਿੱਥੇ ਲਾਏਗਾ? ਦੁਕਾਨ ਵਿੱਚ ਕੇ ਜਾਵੇ ਕਿਤੇ ਆਪਣੀ।
ਆਪਣੀ ਗੱਡੀ ਤੇ ਸਰ ਇੰਨੀ ਠੰਡ ਜਾਂਦੇ ਆ ਤੇ ਕਿਤੇ ਆਪਣੀ ਵੀ ਨਹੀਂ ਲਾ ਸਕਦੇ।
ਕਹਿਣ ਦਾ ਮਤਲਬ ਜੇ ਰੋਡ ਜਾਮ ਕਰਦਾ ਹੈ, ਜੇ ਟ੍ਰੈਫਿਕ ਜਾਮ, ਮੈਨੂੰ ਦੱਸੋ, ਫਿਰ ਆਪਣੇ ਨਾਲ ਗੱਲ ਕਰ ਲੈਣੇ, ਫਿਰ ਆਪਾਂ ਰਲ ਕੇ ਇਹਨਾਂ
ਵੈਸੇ ਸਰ, ਜਿਹੜੀ ਨਾ ਸਿੱਧੀ ਸਹੀ ਗੱਲ ਆ।
ਹਾਂਜੀ।